ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਕਰਕੰਦ ਯਾਨੀ ਕਿ sweet potato ਦਾ ਹਲਵਾ ਬਣਾ ਕੇ ਤਿਆਰ ਕਰਾਂਗੇ। ਹਲਵਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗਾ। ਹਲਵਾ ਬਣਾਉਣ ਦੇ ਲਈ ਮੈਂ ਦੋ sweet potato ਲਏ ਨੇ। ਮੈਂ sweet potato ਨੂੰ ਚੰਗੀ ਤਰ੍ਹਾਂ ਧੋ ਲਿਆ ਸੀ ਕਿਉਂਕਿ ਇਹਨਾਂ ਦੇ ਵਿੱਚ ਕਾਫੀ ਮਿੱਟੀ ਲੱਗੀ ਹੁੰਦੀ ਹੈ। ਉਸ ਦੇ ਲਈ ਮੈਂ ਕੁੱਕਰ ਦੇ ਵਿੱਚ ਦੋ sweet potato ਨੂੰ ਰੱਖ ਲਿਆ ਹੈ ਤੇ ਹੁਣ ਆਪਾਂ ਉਨਾ ਕੁ ਪਾਣੀ ਪਾ ਲਵਾਂਗੇ sweet potato ਉੱਪਰ, ਜਿੰਨੇ ਕੁ ਪਾਣੀ ਦੇ ਵਿੱਚ ਇਹ ਚੰਗੀ ਤਰ੍ਹਾਂ ਪੱਕ ਜਾਣ। ਮੈਂ ਪਾਣੀ sweet potato ਦੇ ਥੋੜਾ ਉੱਪਰ ਤੱਕ ਰੱਖਿਆ ਹੈ, ਇੰਨੇ ਕੁ ਪਾਣੀ ਦੇ ਵਿੱਚ ਇਹ ਚੰਗੀ ਤਰ੍ਹਾਂ ਪੱਕ ਜਾਣਗੇ। ਤੇ ਹੁਣ ਆਪਾਂ ਕੁੱਕਰ ਨੂੰ ਬੰਦ ਕਰ ਦੇਵਾਂਗੇ ਤੇ ਇੱਕ ਵਿਸਲ ਲਗਾ ਲਵਾਂਗੇ। ਇੱਕ ਵਿਸਲ ਲੱਗ ਚੁੱਕੀ ਹੈ। ਹੁਣ ਆਪਾਂ sweet potato ਨੂੰ ਵੇਖ ਲੈਂਦੇ ਹਾਂ। ਹੁਣ ਆਪਾਂ ਚਾਕੂ ਦੀ ਮਦਦ ਦੇ ਨਾਲ sweet potato ਨੂੰ ਚੈੱਕ ਕਰ ਲਵਾਂਗੇ ਕਿਉਂਕਿ ਸ਼ੱਕਰਕੰਦੀ ਕਈ ਵਾਰ ਉੱਪਰੋਂ ਪੱਕ ਜਾਂਦੀ ਹੈ ਪਰ ਸੈਂਟਰ ਪਾਰਟ ਤੋਂ ਕੱਚੀ ਰਹਿ ਜਾਂਦੀ ਹੈ। ਹੁਣ ਸਕਰਕੰਦ ਚੰਗੀ ਤਰ੍ਹਾਂ ਪੱਕ ਚੁੱਕੀ ਹੈ, ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਦੇਖੋ ਜੀ, ਸਕਰਕੰਦ ਚੰਗੀ ਤਰ੍ਹਾਂ ਪੱਕ ਚੁੱਕੀ ਹੈ। ਹੋ ਸਕਦਾ ਤੁਹਾਨੂੰ ਪਾਣੀ ਦੇ ਵਿੱਚ ਨਾ ਦਿਖਾਈ ਦਿੱਤੀ ਹੋਵੇ, ਇਸ ਦੇ ਲਈ ਮੈਂ ਤੁਹਾਨੂੰ ਦੁਬਾਰਾ ਤੋਂ ਦਿਖਾ ਰਹੀ ਹਾਂ। ਤੇ ਹੁਣ ਆਪਾਂ sweet potato ਨੂੰ ਛਿੱਲ ਲਵਾਂਗੇ। ਇਹ ਕਾਫੀ ਗਰਮ ਹੈ ਜੀ, ਇਸ ਦੇ ਲਈ ਮੈਂ ਇਸ ਨੂੰ ਚਾਕੂ ਨਾਲ ਹੀ ਛਿੱਲ ਲਿਆ, ਫਿਰ ਵੀ ਇਹ ਚੰਗੀ ਤਰ੍ਹਾਂ ਛਿੱਲ ਕੇ ਸਾਫ਼ ਹੋ ਜਾਏਗੀ। ਇਹ ਹਲਵਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਆਪਾਂ ਘਰ ਦੇ ਵਿੱਚ ਇਸ ਨੂੰ ਬਹੁਤ ਹੀ ਘੱਟ ਸਮਾਨ ਦੇ ਨਾਲ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਨੂੰ ਬਣਾਉਣ ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ sweet potato ਨੂੰ ਛਿੱਲ ਲਵਾਂਗੀ। ਹੁਣ ਮੈਂ ਸਾਰੇ sweet potato ਨੂੰ ਛਿੱਲ ਲਿਆ ਹੈ ਤੇ ਹੁਣ ਆਪਾਂ sweet potato ਦੇ ਉੱਪਰ ਜੋ ਤੰਦ ਜਾਂ ਧਾਗੇ ਆਪਾਂ ਇਸ ਨੂੰ ਕਹਿ ਸਕਦੇ ਹਾਂ, ਆਪਾਂ ਇਸ ਨੂੰ ਕੱਟ ਲਵਾਂਗੇ ਕਿਉਂਕਿ ਇਸ ਦੇ ਵਿੱਚ ਕਾਫੀ ਸਾਰੇ ਧਾਗੇ ਹੁੰਦੇ ਨੇ ਜੋ ਕਿ ਹਲਵਾ ਬਣੇ ਤੋਂ ਮੂੰਹ ਦੇ ਵਿੱਚ ਆ ਜਾਣ ਤੇ ਹਲਵਾ ਟੇਸਟੀ ਨਹੀਂ ਲੱਗਦਾ, ਇਸ ਲਈ ਆਪਾਂ ਇਸ ਨੂੰ ਪਹਿਲਾਂ ਤੋਂ ਹੀ ਕੱਟ ਕਰ ਦੇਵਾਂਗੇ। ਇਹ ਅਸੀਂ ਤੁਹਾਨੂੰ ਇਸ ਲਈ ਵਿਖਾਇਆ ਜੀ ਕਿਉਂਕਿ ਇਹ ਹਰ ਸਕਰਕੰਦ ਦੇ ਵਿੱਚ ਹੁੰਦੇ ਨੇ, ਇਸ ਲਈ ਆਪਾਂ ਇਸ ਨੂੰ ਥੋੜ੍ਹਾ ਥੋੜ੍ਹਾ ਕੱਟ ਕਰ ਦੇਵਾਂਗੇ ਦੋਵਾਂ ਪਾਸਿਆਂ ਤੋਂ। ਦੇਖੋ ਜੀ, ਵੈਸੇ ਤਾਂ ਆਪਾਂ ਸਾਰੇ sweet potato ਨੂੰ ਸਾਫ਼ ਕਰ ਲਿਆ ਹੈ ਪਰ ਇਸ ਦੇ ਵਿੱਚ ਹਜੇ ਵੀ ਧਾਗੇ ਨੇ ਤੇ ਹੁਣ ਆਪਾਂ ਇਹਨਾਂ ਧਾਗਿਆਂ ਦੇ ਲਈ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਕੋਈ ਵੀ ਧਾਗੇ ਨਾ ਰਹਿਣ। Sweet potato ਨੂੰ ਕੱਦੂਕਸ ਦੇ ਪਤਲੇ ਹਿੱਸੇ ਨਾਲ ਕੱਦੂਕਸ ਕਰ ਲਵਾਂਗੇ। ਜੇ ਆਪਾਂ ਕੱਦੂਕਸ ਦੇ ਬਰੀਕ ਹਿੱਸੇ ਨਾਲ ਕੱਦੂਕਸ ਕਰਾਂਗੇ ਜੀ ਤੇ sweet potato ਦੇ ਜੋ ਤੰਦ ਹੋਣਗੇ ਉੱਪਰ ਹੀ ਰਹਿ ਜਾਣਗੇ ਤੇ ਜੋ ਵਧੀਆ ਵਧੀਆ sweet potato ਹੋਏਗਾ ਉਹ ਬਾਉਲ ਦੇ ਵਿੱਚ ਆ ਜਾਏਗਾ। ਤੇ ਹੁਣ ਆਪਾਂ sweet potatoes ਨੂੰ ਕੱਦੂਕਸ ਕਰ ਲਿਆ ਹੈ, ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਸਾਫ਼-ਸਾਫ਼ sweet potato ਨੂੰ ਕੱਦੂਕਸ ਕਰ ਲਿਆ ਹੈ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਸ ਦਾ ਹਲਵਾ ਤਿਆਰ ਕਰ ਲਵਾਂਗੇ। ਹਲਵਾ ਬਣਾਉਣ ਦੇ ਲਈ ਆਪਾਂ ਮੋਟੇ ਤਲੇ ਵਾਲੀ ਕੜਾਹੀ ਲਵਾਂਗੇ, ਦੋ ਚਮਚ ਦੇਸੀ ਘਿਓ ਲਵਾਂਗੇ। ਆਪਾਂ ਹਲਵੇ ਨੂੰ ਦੇਸੀ ਘਿਓ ਵਿੱਚ ਹੀ ਬਣਾਵਾਂਗੇ।
ਹੁਣ ਘਿਓ ਚੰਗੀ ਤਰ੍ਹਾਂ ਪਿਘਲ ਚੁੱਕਿਆ ਹੈ। ਆਪਾਂ ਘਿਓ ਦੇ ਵਿੱਚ ਸਵੀਟ ਪੋਟੈਟੋ ਪਾਵਾਂਗੇ। ਆਪਾਂ ਹਲਵਾ ਬਣਾਉਣ ਦੇ ਲਈ ਮੋਟੇ ਤਲੇ ਵਾਲੀ ਕੜਾਹੀ ਹੀ ਲਵਾਂਗੇ, ਕਿਉਂਕਿ ਇਹ ਹਲਵਾ ਜ਼ਿਆਦਾਤਰ ਚਿਪਕ ਜਾਂਦਾ ਕੜਾਹੀ ਦੇ ਵਿੱਚ। ਲੋ ਫਲੇਮ ਤੇ ਪਕਾ ਲਵਾਂਗੇ ਸਵੀਟ ਪੋਟੈਟੋਜ਼ ਨੂੰ। ਇਸੇ ਤਰ੍ਹਾਂ ਘਿਓ ਦੇ ਵਿੱਚ ਥੋੜ੍ਹੀ ਦੇਰ ਪਕਾ ਲਵਾਂਗੇ ਸਕਰਕੰਦ ਨੂੰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਕਈ ਹੋਰ ਤਰ੍ਹਾਂ ਦੇ ਹਲਵੇ ਵੀ ਤਿਆਰ ਕੀਤੇ ਨੇ ਜੀ, ਜਿਵੇਂ ਗੁੜ ਵਾਲਾ ਹਲਵਾ, ਸੂਜੀ ਦਾ ਹਲਵਾ, ਚਾਕਲੇਟ ਵਾਲਾ ਹਲਵਾ। ਇੱਕ ਚਮਚ ਦਰਦਰੀ ਕੁੱਟੀ ਹੋਈ ਇਲਾਇਚੀ ਪਾਵਾਂਗੇ, ਮਿਕਸ ਕਰ ਲਵਾਂਗੇ ਇਲਾਇਚੀ ਨੂੰ। ਇਲਾਇਚੀ ਪਾਊਡਰ ਪਾਉਣ ਦੇ ਨਾਲ ਬਹੁਤ ਵਧੀਆ ਖੁਸ਼ਬੂ ਆਏਗੀ ਤੇ ਹਲਵਾ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੋਏਗਾ, ਇਸ ਲਈ ਆਪਾਂ ਇਲਾਇਚੀ ਪਾਊਡਰ ਪਾਵਾਂਗੇ। ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ। ਆਪਾਂ ਨੂੰ ਸਰਦੀ ਦੇ ਵਿੱਚ ਇਹ ਹਲਵਾ ਖਾਣਾ ਚਾਹੀਦਾ ਹੈ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਥੋੜ੍ਹਾ ਜਿਹਾ ਕੇਸਰ ਪਾਵਾਂਗੇ, ਮਿਕਸ ਕਰ ਲਵਾਂਗੇ ਕੇਸਰ ਨੂੰ। ਇੱਕ ਗਲਾਸ ਦੁੱਧ ਐਡ ਕਰਾਂਗੇ ਹਲਵੇ ਦੇ ਵਿੱਚ। ਆਪਾਂ ਫੁੱਲ ਕਰੀਮ ਦੁੱਧ ਲਿਆ ਹੈ ਜੀ, ਆਪਾਂ ਇਸ ਦੀ ਜਗ੍ਹਾ ਮਲਾਈ ਵੀ ਲੈ ਸਕਦੇ ਹਾਂ ਗਾੜ੍ਹੀ। ਆਪਾਂ ਇਹ ਹਲਵੇ ਨੂੰ ਪਾਣੀ ਦੇ ਵਿੱਚ ਵੀ ਤਿਆਰ ਕਰ ਸਕਦੇ ਹਾਂ ਜੀ, ਪਰ ਪਾਣੀ ਦੇ ਵਿੱਚ ਉਹ ਟੇਸਟ ਨਹੀਂ ਆਏਗਾ, ਇਹ ਦੁੱਧ ਦੇ ਵਿੱਚ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਦੁੱਧ ਦੇ ਵਿੱਚ ਸਕਰਕੰਦ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। ਆਪਾਂ ਇਸ ਨੂੰ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ। ਦੁੱਧ ਨੀਚੇ ਨਾ ਲੱਗੇ ਕੜਾਹੀ ਦੇ, ਇਸ ਲਈ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ। ਆਪਾਂ sweet potato ਦੀ ਚਾਟ ਵਗੈਰਾ ਤਾਂ ਖਾ ਹੀ ਲੈਂਦੇ ਹਾਂ ਜੀ, ਜੇ ਆਪਾਂ ਇਸ ਦਾ ਇਸ ਤਰੀਕੇ ਨਾਲ ਹਲਵਾ ਬਣਾ ਕੇ ਤਿਆਰ ਕਰਾਂਗੇ ਤੇ ਹਲਵਾ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ ਤੇ ਬਹੁਤ ਟੇਸਟੀ ਵੀ ਲੱਗੇਗਾ। ਵੇਖੋ ਜੀ, ਇਸ ਦਾ ਕਲਰ ਵੀ ਬਹੁਤ ਸੋਹਣਾ ਆ ਰਿਹਾ ਤੇ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਦੁੱਧ ਵੀ ਹਲਕਾ ਹਲਕਾ ਗਾੜ੍ਹਾ ਹੋਣਾ ਸ਼ੁਰੂ ਹੋ ਚੁੱਕਿਆ ਜੀ।
ਆਪਾਂ ਇਸ ਹਲਵੇ ਨੂੰ ਦੇਸੀ ਘਿਓ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ ਜੀ, ਕਿਸੇ ਵੀ ਹੋਰ ਆਇਲ ਵਿੱਚ ਨਹੀਂ ਬਣਾਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਕਰੀਮੀ ਹਲਵਾ ਬਣ ਕੇ ਤਿਆਰ ਹੋਏਗਾ ਜੀ। ਤੁਸੀਂ ਵੀ ਬਣਾ ਕੇ ਦੇਖਿਓ ਇਸ ਤਰੀਕੇ ਨਾਲ ਹਲਵਾ। ਹੁਣ ਦੁੱਧ ਗਾੜਾ ਹੋਣਾ ਸ਼ੁਰੂ ਹੋ ਚੁੱਕਿਆ ਜੀ। ਹੁਣ ਆਪਾਂ ਇਸ ਦੇ ਵਿੱਚ ਖੰਡ ਪਾਵਾਂਗੇ। ਖੰਡ ਜਾਂ ਮਿੱਠਾ ਆਪਣੇ ਹਿਸਾਬ ਨਾਲ ਹੀ ਪਾਵਾਂਗੇ ਜੀ ਆਪਾਂ, ਕਿਉਂਕਿ ਸਕਰਕੰਦ ਦੇ ਵਿੱਚ ਮਿੱਠਾ ਪਹਿਲਾਂ ਤੋਂ ਹੀ ਥੋੜ੍ਹਾ ਜ਼ਿਆਦਾ ਹੁੰਦਾ, ਇਸ ਦੇ ਲਈ ਮੈਂ ਦੋ ਕੁ ਚਮਚ ਖੰਡ ਪਾਈ ਹੈ। ਆਪਾਂ ਪੀਸੀ ਹੋਈ ਖੰਡ ਵੀ ਪਾ ਸਕਦੇ ਹਾਂ ਜੀ ਤੇ ਆਪਣੀ ਦੂਸਰੀ ਆਮ ਮੋਟੀ ਖੰਡ ਵੀ ਪਾ ਸਕਦੇ ਹਾਂ। ਆਪਾਂ ਮਿਕਸ ਕਰ ਲਵਾਂਗੇ ਖੰਡ ਨੂੰ ਚੰਗੀ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹਲਵਾ ਗਾੜਾ ਹੋਣਾ ਸ਼ੁਰੂ ਹੋ ਚੁੱਕਿਆ ਜੀ। ਆਪਾਂ ਇਸੇ ਤਰੀਕੇ ਨਾਲ ਹਿਲਾਉਂਦੇ ਰਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਕੁਝ ਡਰਾਈ ਫਰੂਟ ਐਡ ਕਰਾਂਗੇ। ਇੱਥੇ ਮੈਂ ਕਾਜੂ, ਬਦਾਮ ਤੇ ਪਿਸਤਾ ਲਿਆ ਸੀ, ਉਸਨੂੰ ਇਸ ਤਰੀਕੇ ਨਾਲ ਬਰੀਕ ਕੱਟ ਕਰ ਲਿਆ ਸੀ ਤੇ ਹੁਣ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ ਐਡ ਕਰਨ ਤੋਂ ਬਾਅਦ ਤੇ ਹਲਵੇ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ। ਹਲਵਾ ਗਾੜਾ ਹੋ ਕੇ ਆਪਣੇ ਆਪ ਕੜਾਹੀ ਛੱਡ ਜੇਗਾ। ਤੇ ਹੁਣ ਹਲਵਾ ਤਿਆਰ ਹੋ ਚੁੱਕਿਆ ਜੀ। ਤੇ ਹੁਣ ਆਪਾਂ ਹਲਵੇ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਸਰਵ ਕਰਨ ਤੋਂ ਬਾਅਦ ਕੁਝ ਡਰਾਈ ਫਰੂਟ ਐਡ ਕਰਾਂਗੇ, ਜਿਵੇਂ ਕਾਜੂ, ਬਦਾਮ ਤੇ ਮੈਲਨ ਸੀਡਸ ਲਗਾਵਾਂਗੇ। ਹਲਵੇ ਉੱਪਰ ਥੋੜ੍ਹਾ ਜਿਹਾ ਕੇਸਰ ਲਗਾਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।